ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਲਹਿਣਾ ਜੀ ਸੀ, ਤੇ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪ ਜੀ ਨੂੰ ਗੁਰਤਾ ਗੱਦੀ ਸੌਂਪੀ ਤਾਂ ਆਪ ਜੀ ਨੂੰ ਗੁਰੂ ਅੰਗਦ ਦੇਵ ਜੀ ਦਾ ਨਾਂ ਦਿੱਤਾ ਗਿਆ। ਗੁਰੂ ਅੰਗਦ ਦੇਵ ਜੀ ਦੇ ਬਾਰੇ ਵਿੱਚ ਡਾਕਟਰ ਹਰੀ ਸਿੰਘ ਜਾਚਕ ਜੀ ਦੀ ਕਵਿਤਾ ਗੁਰੂ ਅੰਗਦ ਦੇਵ ਜੀ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹਾਂ। ਇਸ ਕਵਿਤਾ ਵਿੱਚ ਡਾਕਟਰ ਹਰੀ ਸਿੰਘ ਜਾਚਕ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਬਾਰੇ, ਜੀਵਨ ਦੇ ਬਾਰੇ ਵਿੱਚ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਹੈ। ਸੋ ਕਵਿਤਾ ਥੋੜ੍ਹੀ ਜਿਹੀ ਲੰਬੀ ਹੈ, ਧਿਆਨ ਨਾਲ ਸੁਣਨਾ। ਅੱਜ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ, ਸੋ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਗੁੜ੍ਹਤੀ ਨਾਮ ਦੀ ਮਿਲੀ ਸੀ ਵਿੱਚ ਵਿਰਸੇ, ਧਿਆਨ ਭਗਤੀ ਚ ਲਾਉਂਦਾ ਸੀ ਭਾਈ ਲਹਿਣਾ। ਮਾਤਾ ਪਿਤਾ ਜੀ ਦੇਵੀ ਦੇ ਭਗਤ ਹੈ ਸਨ, ਜਸ ਉਸੇ ਦਾ ਗਾਉਂਦਾ ਸੀ ਭਾਈ ਲਹਿਣਾ। ਹਰ ਸਾਲ ਹੀ ਦੇਵੀ ਦੇ ਦਰਸ਼ਨਾਂ ਨੂੰ ਪੈਦਲ ਚੱਲ ਕੇ ਆਉਂਦਾ ਸੀ ਭਾਈ ਲਹਿਣਾ। ਉਹਨੂੰ ਮੁਖੀ ਬਣਾਇਆ ਸੀ ਸੰਗਤਾਂ ਨੇ, ਜਥੇਦਾਰ ਕਹਾਉਂਦਾ ਸੀ ਭਾਈ ਲਹਿਣਾ। ਉਹਨਾਂ ਪਿੰਡ ਖਡੂਰ 'ਚ ਰਹਿੰਦਿਆਂ ਹੀ ਭਾਈ ਜੋਧ ਕੋਲੋਂ ਬਾਣੀ ਸੁਣੀ ਹੈ ਸੀ। ਸੁਣਦੇ ਸਾਰ ਹੀ ਉਹਦੇ ਕਪਾਟ ਖੁੱਲ੍ਹ ਗਏ, ਵੱਜਣ ਲੱਗ ਪਈ ਨਾਮ ਦੀ ਧੁਨੀ ਹੈ ਸੀ। ਕਾਫੀ ਸਮੇਂ ਤੋਂ ਤੜਫ ਸੀ ਰਿਹਾ ਜਿਹੜਾ, ਪੀੜ ਉਸਦੇ ਦਿਲ ਦੀ ਚੁਣੀ ਹੈ ਸੀ। ਗੁਰੂ ਨਾਨਕ ਦੇ ਪਾਵਨ ਦਰਸ਼ਨਾਂ ਲਈ ਛਿੜੀ ਉਸ ਅੰਦਰ ਝੁਣਝੁਣੀ ਹੈ ਸੀ। ਭਾਈ ਜੋਧ ਨੇ ਲਹਿਣੇ ਨੂੰ ਦੱਸਿਆ ਸੀ, ਨਿਰੇ ਰੱਬ ਦੇ ਨੂਰ ਨੇ ਗੁਰੂ ਨਾਨਕ। ਇਸ ਧੁਰ ਕੀ ਬਾਣੀ ਦੇ ਰਚਨਹਾਰੇ, ਸਰਬ ਕਲਾ ਭਰਪੂਰ ਨੇ ਗੁਰੂ ਨਾਨਕ। ਰਾਵੀ ਕੰਢੇ ਕਰਤਾਰਪੁਰ ਹੈ ਕਸਬਾ, ਉੱਥੇ ਹਾਜ਼ਰ ਹਜ਼ੂਰ ਨੇ ਗੁਰੂ ਨਾਨਕ। ਵਹਿਮ ਭਰਮ ਪਾਖੰਡ ਸਭ ਤੋੜ ਕੇ ਤੇ ਕਰਦੇ ਚਕਨਾ ਚੂਰ ਨੇ ਗੁਰੂ ਨਾਨਕ। ਪਈ ਧੁਰ ਅੰਦਰੋਂ ਸ਼ਰਧਾ ਵਿੱਚ ਹੈ ਸੀ ਸ਼ਰਧਾਵਾਨ ਆਇਆ, ਬਹਿ ਕੇ ਘੋੜੇ ਤੇ ਚੱਲ ਸੀ ਪਿਆ ਰਾਹੀ, ਧਰ ਕੇ ਉਸੇ ਦਾ ਸੀ ਧਿਆਨ ਆਇਆ। ਮੰਜ਼ਿਲ ਮਾਰ ਕੇ ਵਿੱਚ ਕਰਤਾਰਪੁਰ ਦੇ ਗੁਰੂ ਦਰਸ਼ਨਾਂ ਦਾ ਚਾਹਵਾਨ ਆਇਆ। ਇੱਧਰ ਦਿਲ ਦੀ ਦਿਲ 'ਚ ਤਾਰ ਖੜਕੀ, ਅੱਗੋਂ ਲੈਣ ਉਹਨੂੰ ਜਾਣੀ ਜਾਣ ਆਇਆ। ਨਾਨਕ ਤਪੇ ਦਾ ਪੁੱਛਿਆ ਘਰ ਲਹਿਣੇ, ਅੱਖਾਂ ਸਾਹਵੇਂ ਜਦ ਇੱਕ ਇਨਸਾਨ ਆਇਆ। ਅੱਗੋਂ ਕਿਹਾ ਉਸ ਘਰ ਮੈਂ ਛੱਡ ਆਉਂਦਾ, ਲੱਗਦਾ ਤੂੰ ਤਾਂ ਕੋਈ ਮਹਿਮਾਨ ਆਇਆ। ਲਹਿਣਾ ਘੋੜੇ ਤੇ ਪੈਦਲ ਸਨ ਆਪ ਸਤਿਗੁਰ, ਚੋਝੀ ਚੋਝ ਸੀ ਕੋਈ ਵਰਤਾਨ ਆਇਆ। ਆਖਰ ਚੱਲਦਾ ਚੱਲਦਾ ਜਾ ਰੁਕਿਆ, ਗੁਰੂ ਨਾਨਕ ਦਾ ਜਿੱਥੇ ਸਥਾਨ ਆਇਆ। ਚੰਦ ਪਲਾਂ 'ਚ ਲਹਿਣੇ ਨੇ ਤੱਕਿਆ ਕੀ, ਸਾਵੇਂ ਤਖਤ ਤੇ ਉਹੀਓ ਇਨਸਾਨ ਆਇਆ। ਇਹ ਤਾਂ ਆਪ ਪ੍ਰਤੱਖ ਸਨ ਗੁਰੂ ਨਾਨਕ, ਲੈਣ ਭਗਤ ਨੂੰ ਆਪ ਭਗਵਾਨ ਆਇਆ। ਢਹਿ ਪਿਆ ਸੀ ਚਰਨਾਂ ਤੇ ਭਾਈ ਲਹਿਣਾ, ਹੋਈ ਗਲਤੀ ਦਾ ਜਦੋਂ ਧਿਆਨ ਆਇਆ। ਗੁਰਾਂ ਚੁੱਕ ਕੇ ਸੀਨੇ ਦੇ ਨਾਲ ਲਾਇਆ, ਮਿਹਰਾਂ ਹੈ ਸੀ ਮਿਹਰਬਾਨ ਆਇਆ।
ਗੁਰੂ ਨਾਨਕ ਨੇ ਮੁਖ ਚੋਂ ਬਚਨ ਕੀਤੇ, ਇੱਥੇ ਲੈਣ ਲਈ ਆਇਆ ਤੂੰ ਲਾਹਾ ਲਹਿਣੇ, ਇਸ ਨਗਰ 'ਚ ਪਹੁੰਚ ਕੇ ਤੂੰ ਇੱਥੇ ਪੂਰਾ ਕੀਤਾ ਏ ਪਹਿਲਾ ਪੜਾਅ ਲਹਿਣੇ। ਜਿਵੇਂ ਘੋੜੀ ਦੇ ਗਲੇ 'ਚ ਟੱਲ ਖੜਕੇ, ਉਵੇਂ ਮਨ ਦਾ ਬੂਹਾ ਖੜਕਾ ਲਹਿਣੇ। ਜਿਵੇਂ ਘੋੜੀ ਦੀਆਂ ਵਾਗਾਂ ਫੜ ਦਿੱਤੀਆਂ, ਉਵੇਂ ਮਨ ਦੀਆਂ ਵਾਗਾਂ ਫੜਾ ਲਹਿਣੇ। ਸਦਰ ਦਿਲ ਅੰਦਰ ਦਰਸ਼ਨ ਕਰਨ ਵਾਲੀ ਪੂਰੀ ਹੋ ਗਈ ਪੁਰ ਕਰਤਾਰ ਅੰਦਰ। ਹਿਰਦਾ ਖਿੜ ਗਿਆ ਵੇਖ ਕੇ ਮੁਖ ਨੂਰੀ, ਨੂਰ ਝਲਕਦਾ ਨੂਰੀ ਦਰਬਾਰ ਅੰਦਰ। ਮਿਲ ਗਿਆ ਸੀ ਚਾਨਣ ਦਾ ਮਹਾ ਸੋਮਾ, ਸੀਸ ਝੁਕ ਗਿਆ ਉਹਦੇ ਸਤਿਕਾਰ ਅੰਦਰ। ਨਿਰਮਲ ਹੋ ਗਿਆ ਤਨ ਤੇ ਮਨ ਉਹਦਾ, ਲਿਵ ਲੱਗ ਗਈ ਸਤ ਕਰਤਾਰ ਅੰਦਰ। ਧੁਰ ਅੰਦਰੋਂ ਲਹਿਣਾ ਸੀ ਲੀਨ ਹੋਇਆ, ਫੁੱਟਿਆ ਨਾਮ ਦਾ ਸੋਮਾ ਸਾਕਾਰ ਅੰਦਰ। ਹਾਲਤ ਹੋ ਗਈ ਚੰਨ ਚਕੋਰ ਵਾਂਗੂ, ਪੂਰਾ ਗੁਰੂ ਸੀ ਮਿਲਿਆ ਸੰਸਾਰ ਅੰਦਰ। ਗੁਰੂ ਨਾਨਕ ਵੀ ਦਿਲ 'ਚ ਸੋਚਿਆ ਸੀ, ਲਹਿਣਾ ਲੈਣ ਲਈ ਆਇਆ ਦਰਬਾਰ ਅੰਦਰ। ਸੇਵਾ ਇੱਥੇ ਹੀ ਕਰਨੀ ਏ ਉਮਰ ਸਾਰੀ, ਨਿਸ਼ਚਾ ਲਿਆ ਸੀ ਲਹਿਣੇ ਨੇ ਧਾਰ ਅੰਦਰ। ਰੱਬੀ ਬਖਸ਼ਿਸ਼ਾਂ ਉਸ ਤੇ ਧੁਰੋਂ ਹੋਈਆਂ, ਸੇਵਾ ਕੀਤੀ ਉਸ ਸਿਦਕ ਦੇ ਨਾਲ ਹੈ ਸੀ। ਕਿਸੇ ਹੁਕਮ ਤੇ ਕਿੰਤੂ ਨਾ ਕਦੇ ਕੀਤਾ, ਤਕੜੀ ਬਣੀ ਹੀ ਘਾਲੀ ਉਸ ਘਾਲ ਹੈ ਸੀ। ਸੁਘੜ ਸਿਆਣੇ ਤੇ ਪੁੰਜ ਸੀ ਨਿਮਰਤਾ ਦੇ, ਕੀਤਾ ਕੰਮ ਹਰ ਬੇਮਿਸਾਲ ਹੈ ਸੀ। ਪਰਚੇ ਔਖੇ ਤੋਂ ਔਖੇ ਸੀ ਪਏ ਭਾਵੇਂ, ਹੱਲ ਕੀਤਾ ਹਰ ਸਵਾਲ ਹੈ ਸੀ। ਗਿੱਲੇ ਘਾਹ ਦੀ ਗਿੱਲੇ ਘਾਹ ਦੀ ਚੁੱਕੀ ਜਦ ਪੰਡ ਸਿਰ ਤੇ, ਗੰਦਾ ਹੋ ਗਿਆ ਜਾਮਾ ਬਹੁਮੁੱਲ ਵੇਖੋ। ਤੱਕ ਕੇ ਮਾਤ ਸੁਲੱਖਣੀ ਕਹਿਣ ਲੱਗੀ, ਹੋ ਗਈ ਸਾਈਂ ਜੀਓ ਵੱਡੀ ਭੁੱਲ ਵੇਖੋ। ਅੱਗੋਂ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਛਿੱਟੇ ਚਿੱਕੜ ਦੇ ਕੇਸਰ ਦੇ ਤੁੱਲ ਵੇਖੋ। ਨਹੀਂ ਘਾਹ ਦੀ ਪੰਡ ਇਹ ਸਿਰ ਉੱਤੇ, ਦੀਨ ਦੁਨੀ ਦਾ ਛੱਤਰ ਰਿਹਾ ਝੁੱਲ ਵੇਖੋ। ਪੰਡਾਂ ਘਾਹ ਦੀਆਂ ਚੁੱਕੀਆਂ ਸਿਰ ਉੱਤੇ, ਕਦੇ ਮੱਥੇ ਤੇ ਪਾਇਆ ਨਾ ਵੱਟ ਲਹਿਣੇ। ਡਿੱਗ ਪਿਆ ਜਦ ਟੋਏ ਅੰਦਰ, ਗੰਦੇ ਪਾਣੀ ਚੋਂ ਕੱਢਿਆ ਝੱਟ ਲਹਿਣੇ। ਕੰਧ ਮੀਂਹ ਨਾਲ ਢੱਠੀ ਬਣਾ ਦਿੱਤੀ, ਸਾਰੀ ਰਾਤ ਹੀ ਠੰਡ 'ਚ ਕੱਟ ਲਹਿਣੇ। ਮੁਰਦਾ ਖਾਨ ਦੇ ਹੁਕਮ ਨੂੰ ਮੰਨ ਕੇ ਤੇ ਦੀਨ ਦੁਨੀ ਦੀ ਖੱਟੀ ਲਈ ਖੱਟ ਲਹਿਣੇ। ਆਪਣੇ ਸੀਨੇ ਨਾਲ ਲਾ ਕੇ ਪਾਤਸ਼ਾਹ ਨੇ ਲਹਿਣੇ ਤਾਈਂ ਫਿਰ ਮੁਖੋਂ ਸੀ ਕਿਹਾ ਅੰਗਦ, ਭੱਠੀ ਵਿੱਚ ਪਾ ਕੇ ਕੁੰਦਨ ਵਾਂਗ ਕੀਤਾ, ਤੇਰੇ ਮੇਰੇ 'ਚ ਫਰਕ ਨਾ ਰਿਹਾ ਅੰਗਦ। ਘੜੀਐ ਸੁਰਤ ਦੀ ਸੱਚੀ ਟਕਸਾਲ ਤੈਨੂੰ, ਹੋ ਗਿਆ ਤੂੰ ਹੋ ਗਿਆ ਤੂੰ ਮੇਰੇ ਹੀ ਜਿਹਾ ਅੰਗਦ। ਤੈਨੂੰ ਜੋਤ ਮੈਂ ਆਪਣੀ ਸੌਂਪ ਰਿਹਾ, ਜਿਹੀ ਜੋਤ ਨਾਨਕ ਚਾਨਣ ਤੇਹਾ ਅੰਗਦ।
ਬੂਟਾ ਸਿੱਖੀ ਦਾ ਲਾਇਆ ਜੋ ਗੁਰੂ ਨਾਨਕ ਦੂਜੇ ਪਾਤਸ਼ਾਹ ਅਮਰ ਬਹਾਰ ਕੀਤਾ। ਚੱਲਦਾ ਗੁਰੂ ਕਾ ਲੰਗਰ ਸੀ ਹਰ ਵੇਲੇ, ਮਾਤਾ ਖੀਵੀ ਜੋ ਹੱਥੀਂ ਤਿਆਰ ਕੀਤਾ। ਵਹਿਮ ਭਰਮ ਫੈਲਾਏ ਜੋ ਭੇਖੀਆਂ ਨੇ, ਉਹ ਸਭ ਮੰਨਣ ਤੋਂ ਗੁਰਾਂ ਇਨਕਾਰ ਕੀਤਾ। ਊਚ ਨੀਚ ਦੇ ਭਰਮ ਭੁਲੇਖਿਆਂ ਤੋਂ ਗੁਰੂ ਸੰਗਤਾਂ ਨੂੰ ਖਬਰਦਾਰ ਕੀਤਾ। ਲੰਘਿਆ ਜਦੋਂ ਹੁਮਾਯੂੰ ਖਡੂਰ ਵਿੱਚੋਂ ਸ਼ੇਰ ਸ਼ਾਹ ਕੋਲੋਂ ਹਾਰ ਖਾ ਕੇ ਤੇ, ਹੁੰਦਾ ਵੇਖ ਕੋਈ ਸਤਿਕਾਰ ਇੱਥੇ, ਚੰਡੀ ਕੱਢੀ ਸੀ ਗੁੱਸੇ ਵਿੱਚ ਆ ਕੇ ਤੇ। ਨਹੀਂ ਜਾਇਜ਼ ਫਕੀਰਾਂ ਤੇ ਵਾਰ ਕਰਨਾ, ਮੁਖੋਂ ਸਤਿਗੁਰਾਂ ਸਤਿਗੁਰਾਂ ਕਿਹਾ ਮੁਸਕਾ ਕੇ ਤੇ। ਰਾਜ ਭਾਗ ਤੂੰ ਆਪਣਾ ਲੈ ਵਾਪਸ, ਇਹਨੂੰ ਜੰਗ ਦੇ ਵਿੱਚ ਚਲਾ ਕੇ ਤੇ। ਸਮੇਂ ਸਮੇਂ ਤੇ ਸਿੱਖਾਂ ਨੂੰ ਕਿਹਾ ਉਹਨਾਂ, ਸੱਚਾ ਸੁੱਚਾ ਹਮੇਸ਼ਾ ਵਿਵਹਾਰ ਕਰਨਾ, ਧਰਤੀ ਵਾਂਗ ਹੀ ਸ਼ੀਤਲ ਸੁਭਾਅ ਰੱਖਣਾ, ਕਦੇ ਭੁੱਲ ਕੇ ਨਹੀਂ ਹੰਕਾਰ ਕਰਨਾ। ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਦਾਨ ਪੁੰਨ ਤੇ ਪਰ ਉਪਕਾਰ ਕਰਨਾ, ਰਹਿ ਕੇ ਵਿੱਚ ਗ੍ਰਹਿਸਤ ਦੇ ਕਮਲ ਵਾਂਗੂ ਹਰ ਇੱਕ ਦੇ ਨਾਲ ਪਿਆਰ ਕਰਨਾ। ਮੱਲ ਅਖਾੜੇ ਸਜਾ ਕੇ ਪਾਤਸ਼ਾਹ ਨੇ ਕਸਰਤ ਕਰਨ ਦੀ ਦਿੱਤੀ ਸਿਖਲਾਈ ਸੋਹਣੀ। ਲਿਪੀ ਗੁਰਮੁਖੀ ਵੱਲ ਧਿਆਨ ਦੇ ਕੇ ਬਾਲਾਂ ਤਾਈਂ ਪੰਜਾਬੀ ਪੜ੍ਹਾਈ ਸੋਹਣੀ। ਬਾਬੇ ਨਾਨਕ ਦੇ ਜੀਵਨ ਬਿਰਤਾਂਤ ਵਾਲੀ ਜਨਮ ਸਾਖੀ ਵੀ ਆਪ ਲਿਖਵਾਈ ਸੋਹਣੀ। ਜ਼ਿੰਮੇਵਾਰੀ ਗੁਰਿਆਈ ਦੀ ਗੁਰੂ ਜੀ ਨੇ ਕਈ ਸਾਲਾਂ ਤੱਕ ਜਾਚਕ ਨਿਭਾਈ ਸੋਹਣੀ, ਕਈ ਸਾਲਾਂ ਤੱਕ ਜਾਚਕ ਨਿਭਾਈ ਸੋਹਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।